510 ਸੂਟ, 510 ਸੂਟ, 510 ਸੂਟ, 50 ਰੁਪਏ ਦਾ ਸੂਟ, 50 ਰੁਪਏ ਦਾ ਸੂਟ, 50 ਰੁਪਏ ਦਾ ਸੂਟ ਲੈ ਜਾਓ, 50 ਰੁਪਏ ਦਾ ਸੂਟ। Uncle Om Moga Road Baghapurana ਆ ਜਾਓ ਬਾਈ, ਪੱਕਾ 50 ਰੁਪਏ ਦਾ ਸੂਟ ਦਊਂਗੇ?
ਬਿਲਕੁਲ ਭਾਜੀ, 50 ਰੁਪਏ ਦਾ ਸੂਟ ਦਵਾਂਗੇ, ਠੋਕ ਕੇ ਦਵਾਂਗੇ, ਚੈਲੰਜ ਕਰਕੇ ਦਵਾਂਗੇ। ਪੂਰਾ 3.5 ਮੀਟਰ ਵੱਡੇ ਪਣੇ ਦਾ ਸੂਟ ਦਵਾਂਗੇ, 500 ਰੁਪਏ ਦੇ 10 ਸੂਟ ਦਵਾਂਗੇ। ਚੈਲੰਜ ਕਰਕੇ ਕਹਿੰਦੇ ਆ, ਇੰਨੇ ਡਿਜ਼ਾਈਨਿੰਗ, ਇੰਨੇ ਕਲਰ ਤੁਹਾਨੂੰ ਕਿਤੋਂ ਨਹੀਂ ਮਿਲਣੇ, ਸਿਰਫ Uncle Om ਬਾਘਾਪੁਰਾਣਾ ਤੇ ਸਭ ਤੋਂ ਵੱਡੀ ਸੇਲ ਲਾ ਰਹੇ ਆ। ਨੈਚੁਰਲ ਕਰੇਪ ਦਾ ਸੂਟ, ਪ੍ਰਿੰਟਡ ਸੂਟ 500 ਰੁਪਏ ਦੇ 10, 500 ਰੁਪਏ ਦੇ 10 ਜਿਹੜੇ 500 ਦੇ 10 ਸੂਟ ਦੇਣੇ ਆ।
ਸਲੋ ਜੀ ਆ ਜਾਓ, 5 ਦਿਨ ਦੀ ਬਹੁਤ ਵੱਡੀ ਸੇਲ 23 ਨਵੰਬਰ ਤੱਕ ਆ ਜਾਓ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਲੈ ਜਾਓ 50 ਰੁਪਏ ਦਾ ਸੂਟ, 50 ਰੁਪਏ ਦਾ ਸੂਟ, 50 ਰੁਪਏ ਦਾ ਸੂਟ। ਪੂਰਾ ਇੰਡੀਆ ਘੁੰਮ ਲਓ, ਨਹੀਂ ਦੇ ਹੋਣਾ ਕਿਸੇ ਤੋਂ, ਸਿਰਫ 50 ਰੁਪਏ ਦਾ ਸੂਟ ਦਵਾਂਗੇ। ਉਹ ਬਾਈ ਬਥੇਰਾ ਰੌਲਾ ਪਾਤਾ, ਉਹ ਤਾਂ ਦਿਖਾਤਾ। ਆਹ ਦੱਸੋ, ਬਾਜ਼ਾਰ ਦੇ ਵਿੱਚ 600 ਰੁਪਏ, 7-700 ਰੁਪਏ ਦਾ ਸੂਟ ਮਿਲਦਾ, ਇਹ ਚ ਫਾਇਦਾ ਕਰਕੇ ਦਿਖਾਓ।
ਭਾਜੀ ਫਾਇਦਾ ਫੁੱਲ ਕਰ ਦਾਂਗੇ, ਪੂਰਾ ਗਰਮ ਸੂਟ ਆ, ਚੈਲੰਜ ਕਰਕੇ ਕਹਿੰਦੇ ਆ, ਬਾਜ਼ਾਰਾਂ 'ਚ 700, 800, 500, ਪਰ ਅਸੀਂ ਦੇਣੇ ਆ 350 ਰੁਪਏ ਦੇ ਦੋ ਸੂਟ।
350 ਰੁਪਏ ਦਾ ਦੋ ਸੂਟ।
ਹਾਂਜੀ ਭਾਜੀ, 350 ਦੇ ਦੋ।
ਉਹ ਭਾਈ 175 ਰੁਪਏ ਦਾ ਸੂਟ ਰਹਿ ਗਿਆ ਹੈ।
ਓਏ ਭਾਜੀ, ਲੋਕੀ ਤਾਂ ਸ਼ਦਾਈ ਹੋਈ ਐਵੇਂ ਲੁੱਟੀ ਜਾਂਦੇ ਲੋਕਾਂ ਨੂੰ, ਪਰ Uncle Om ਬਾਘਾਪੁਰਾਣਾ ਤੇ ਆ 4 ਦਿਨਾਂ ਦੀ ਵੱਡੀ ਸੇਲ ਲਾਤੀ ਆ। 500 ਰੁਪਏ ਵਾਲਾ ਸੂਟ ਜਿਹੜਾ ਬਾਜ਼ਾਰਾਂ 'ਚ ਮਿਲਦਾ, ਅਸੀਂ 350 ਰੁਪਏ ਦੇ ਦੋ ਸੂਟ ਕਰਤੇ, ਗਰਮ ਸੂਟ।
ਉਹ ਤੁਹਾਡਾ ਭਲਾ ਹੋਵੇ। ਦੇਖੋ ਜੀ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਫੇਰੀ ਲੈ ਕੱਪੜਾ ਵੇਚ ਦਿਓ, ਛੇਤੀ ਆ ਜਾਓ, ਵੱਡਾ ਫਾਇਦਾ। ਜਿਹੜਾ 500 ਦਾ ਸੂਟ ਬਾਜ਼ਾਰ 'ਚ ਇੱਥੋਂ ਲੈ ਜਾਓ 175 ਰੁਪਏ ਦਾ ਇੱਕ ਸੂਟ, ਮਤਲਬ 350 ਦੇ ਦੋ।
ਆ ਚੱਕੋ ਜੀ, ਨੈਚੁਰਲ ਕਰੇਪ ਦਾ ਸੂਟ, ਪ੍ਰਿੰਟ ਪੂਰੇ ਸ਼ਾਨਦਾਰ, ਕੱਪੜਾ ਲਗਜ਼ਰੀ, ਬਾਜ਼ਾਰਾਂ 'ਚ 500 ਦਾ ਇੱਕ, ਅਸੀਂ ਦੇਣੇ ਆ 250 ਰੁਪਏ ਦੇ ਦੋ।
ਸਰਦਾਰ ਸਾਹਿਬ ਗੱਲ ਸੁਣੋ, ਮੈਨੂੰ ਲੱਗਦਾ ਤੁਹਾਨੂੰ ਕੋਈ ਤਾਪ ਤੂਪ ਚੜਿਆ ਲੱਗਦਾ।
ਓ ਭਾਜੀ ਨਹੀਂ
ਓਏ ਆ ਕਰੀ ਕੀ ਜਾਣੋ, 125 ਰੁਪਏ ਦਾ ਸੂਟ ਮਤਲਬ
ਭਾਜੀ, ਉਹ ਲੋਕਾਂ ਦੇ ਫਾਇਦੇ ਕਰੀ ਜਾਂਦੇ ਆ, ਲੋਕਾਂ ਦੇ ਫਾਇਦੇ ਆ। ਜਿਹੜੇ ਸੈੱਟ ਵਾਈਜ਼ ਮਾਲ ਦੇ ਰਹੇ ਆ, ਕੋਈ ਲਾਟ ਨਹੀਂ ਹੈਗਾ, ਕੋਈ ਸਟਾਕ ਕਲੀਅਰੈਂਸ ਨਹੀਂ ਕਰਨਾ ਹੈਗਾ। ਇਹਨਾਂ ਦਿਨਾਂ ਦੇ ਵਿੱਚ ਲੋਕੀ ਕਮਾਈ ਕਰਦੇ ਆ, ਪਰ Uncle Om ਬਾਘਾਪੁਰਾਣਾ ਉਹ ਨਵੰਬਰ ਦੇ ਮਹੀਨਾ 'ਚ ਲੋਕਾਂ ਦੇ ਫਾਇਦੇ ਕਰੀ ਜਾਂਦਾ, ਫਾਇਦੇ। 500 ਰੁਪਏ ਦਾ ਸੂਟ ਵਿਕਦਾ ਬਾਜ਼ਾਰਾਂ 'ਚ, ਅਸੀਂ ਦੇਣੇ 250 ਰੁਪਏ ਦੇ ਦੋ।
ਚੱਕੋ 500 ਦੇ 4, 500 ਦੇ 4, 500 ਦੇ 4, ਟਾਈਗਰ ਪ੍ਰਿੰਟ ਵਾਲੇ, ਜਿਹੜਾ ਬਾਜ਼ਾਰ 'ਚ 500 ਦਾ ਇੱਕ, Uncle Om Moga Road Baghapurana ਆ ਜਾਓ, 500 ਦੇ 4।
ਭਾਜੀ ਚਾਹੇ ਸੈੱਟ ਵਾਈਜ਼ ਲੈ ਜਾਓ, ਚਾਹੇ ਕਲਰ ਜਿੰਨੇ ਮਰਜ਼ੀ। ਓਏ ਜੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ ਵਾ, ਘਰ ਬੈਠੇ ਕੰਮ ਸ਼ੁਰੂ ਕਰਨਾ, ਤਾਂ Uncle Om ਬਾਘਾਪੁਰਾਣਾ ਆ ਜਾਓ।
ਆਪਣੇ ਪਾਸੇ ਨੂੰ
ਆ ਚੱਕੋ ਜਿਹੜਾ ਸ਼ੰਕਰ ਕੰਪਨੀ ਦਾ ਅਲਪਾਈਨ ਦਾ ਸੂਟ ਹੈ, ਓਏ ਚੈਲੰਜ ਕਰਕੇ ਕਹਿੰਦੇ ਆ, ਆ ਕੰਨੀਆਂ ਚੈੱਕ ਕਰ ਲਓ, ਆ ਬ੍ਰਾਂਡ ਚੈੱਕ ਕਰੋ। ਬਾਜ਼ਾਰਾਂ ਦੇ ਵਿੱਚ 1-1000 ਰੁਪਏ ਸੂਟ, ਅਸੀਂ ਦੇਣੇ ਆ 450 ਰੁਪਏ ਦਾ ਇੱਕ, 900 ਰੁਪਏ ਦੇ ਦੋ।
ਬਾਈ ਮਜ਼ਾਕ ਤੇ ਨਹੀਂ ਕਰਦਾ, ਇਹ ਤਾਂ ਹੋਲਸੇਲਰ ਦਾ ਰੇਟ ਨਹੀਂ, ਮਿਲ ਵਾਲੇ ਦਾ ਰੇਟ ਨਹੀਂ, ਫੈਕਟਰੀ ਵਾਲਾ ਰੇਟ ਨਹੀਂ, 450, ਸੋਚ ਕੇ ਗੱਲ ਕਰਿਓ।
ਉਹ ਭਾਜੀ, ਇਹ Uncle Om ਦਾ ਰੇਟ ਆ, ਨਾ ਫੈਕਟਰੀਆਂ ਵਾਲੇ ਰੇਟ ਦੇ ਸਕਦੇ, ਨਾ ਮਿੱਲਾਂ ਵਾਲੇ ਦੇ ਸਕਦੇ ਆ।
ਚੈਲੰਜ ਦੇ ਨਾਲ ਕਹਿੰਦੇ ਆ, ਸ਼ੰਕਰ ਮਿਲ ਦਾ ਸੂਟ ਆ, ਚੈਲੰਜ ਦੇ ਨਾਲ ਗਰਮ ਸੂਟ, ਟੌਪ ਦੀ ਕੁਆਲਿਟੀ, ਰੰਗ ਰੁੰਗ ਫੇਟ ਹੋ ਜਾਵੇ ਉਹਦੀਆਂ ਵੀ ਗਰੰਟੀਆਂ। 9-900, 1-1000 ਬਾਜ਼ਾਰ ਦਾ ਰੇਟ ਆ, ਇੱਥੇ ਦਵਾਂਗੇ 902, 450 ਰੁਪਏ ਦਾ। 23 ਨਵੰਬਰ ਯਾਦ ਰੱਖਿਓ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਵੱਡੇ ਫਾਇਦੇ ਕਰਨਗੇ।
ਆਹ ਚੱਕੋ ਜੀ ਪਿਓਰ ਪਸ਼ਮੀਨਾ। ਬਾਜ਼ਾਰਾਂ ਦੇ ਵਿੱਚ ਪਿਓਰ ਪਸ਼ਮੀਨੇ ਦਾ ਤੁਹਾਨੂੰ ਸੂਟ ਨਹੀਂ ਮਿਲਣਾ, ਪਰ Uncle Om Baghapurana Moga Road ਤੇ 1-1000 ਵਾਲਾ ਸੂਟ ਅਸੀਂ ਦੇਣਾ 500 ਦਾ ਇੱਕ, ਤੇ ਜੇ ਦੋ ਲਓਗੇ ਤਾਂ 800 ਰੁਪਏ ਦਾ ਦੇ ਦਾਂਗੇ। ਚੱਕੋ।
ਸਰਦਾਰ ਸਾਹਿਬ, ਮਾਲਕਾਂ ਨਾਲ ਗੱਲ ਕਰ ਲਓ, ਤੁਸੀਂ ਚਿੜਾ ਲਾਂਡਾ ਨਾ ਕਰਾ ਦਿਓ ਗੱਲਾਂ ਤੁਸੀਂ।
ਓਏ ਭਾਜੀ, ਅਸੀਂ ਲੋਕਾਂ ਦੇ ਚਿੜੇ ਲੰਡੇ ਕਰਾਉਣ ਵਾਲੇ ਆ, ਜਿਹੜੇ ਵੱਡੇ ਵੱਡੇ ਲੋਕਾਂ ਦੀਆਂ ਲੁੱਟਾਂ ਕਰਦੇ ਆ। ਚੈਲੰਜ ਕਰਕੇ ਕਹਿੰਦੇ ਆ, ਠੋਕ ਕੇ ਕਹਿੰਦੇ, ਥਾਪੀਆਂ ਮਾਰ ਮਾਰ ਕਹਿੰਦੇ ਆ, ਜੋ Uncle Om ਨੇ ਫਾਇਦਾ ਕਰ ਦੇਣਾ ਨਾ, ਕਿਸੇ ਤੋਂ ਨਹੀਂ ਦੇ ਹੋਣਾ। ਆਹ ਚੈੱਕ ਕਰੋ ਰੇਟ, ਬ੍ਰਾਂਡ ਚੈੱਕ ਕਰੋ, ਸ਼ੰਕਰ ਕੰਪਨੀ ਦਾ ਪ੍ਰਿੰਟ, ਹਜ਼ਾਰ ਹਜ਼ਾਰ ਦਾ ਬਾਜ਼ਾਰਾਂ 'ਚੋਂ ਤੁਸੀਂ ਲੈਨੇ ਹੋ, ਲੈ ਜਾਓ 800 ਰੁਪਏ ਦੇ ਦੋ।
ਦੇਖੋ ਜੀ, ਬਾਰ-ਬਾਰ ਕਹਿੰਦੇ ਆ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋ, ਦੁਕਾਨਦਾਰ, ਫੇਰੀ ਲੈ ਕੱਪੜਾ ਵੇਚਣਾ, ਪਿੰਡਾਂ 'ਚ ਸਾਡੀਆਂ ਛੋਟੀਆਂ ਛੋਟੀਆਂ ਦੁਕਾਨਾਂ, ਆ ਜਾਓ Uncle Om Moga Road Baghapurana ਤੇ। ਉਹ ਕੋਈ ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ, ਕੋਈ ਲੱਖ ਲੱਖ ਰੁਪਈਆ ਲਾਉਣ ਦੀ ਲੋੜ ਨਹੀਂ, 20-20 ਹਜ਼ਾਰ ਰੁਪਈਆ ਲੈ ਕੇ ਆਓ, 20-20 ਹਜ਼ਾਰ ਰੁਪਈਆ, 20,000 ਦੇ ਨਾਲ ਤੁਹਾਡਾ ਨਵਾਂ ਕੰਮ ਸ਼ੁਰੂ ਕਰਾ ਦਿਆਂਗੇ। ਜਿਹੜਾ ਹੋਲਸੇਲ ਰੇਟ 700-800 ਆ, ਅਸੀਂ ਇੱਥੇ 800 ਦੇ ਦੋ ਦਈ ਜਾਂਦੇ ਆ। ਬਹੁਤ ਵੱਡੀ ਸੇਲ ਆਈ ਆ।
ਆਹ ਚੱਕੋ ਜੀ ਮੈਚਿੰਗ ਦੇ ਵਿੱਚ ਪਿਓਰ ਪਸ਼ਮੀਨਾ ਦੀ ਮੈਚਿੰਗ, ਡਿਜ਼ਾਈਨ ਚੈੱਕ ਕਰ ਲਓ, ਡਿਜੀਟਲ ਪ੍ਰਿੰਟ ਦੇ ਨਾਲ ਬਾਟਮ ਵਰਕ ਹੋਇਆ। ਬਾਜ਼ਾਰਾਂ ਦੇ ਵਿੱਚ 1200 ਦਾ ਸੂਟ ਅਸੀਂ ਦੇਣਾ 650 ਰੁਪਏ ਦਾ। 650 ਰੁਪਏ ਦਾ ਸੂਟ ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਨਹੀਂ ਦੇਣਾ 650 ਦਾ। ਬਾਟਮਾਂ ਚੈੱਕ ਕਰੀ ਚੱਲੋ, ਪ੍ਰਿੰਟਡ ਬਾਟਮਾਂ, 650 ਰੁਪਏ ਦਾ ਪਿਓਰ ਪਸ਼ਮੀਨੇ ਦਾ ਗਰਮ ਸੂਟ ਦੇਣਾ ਸੀ।
ਆਹ ਦੇਖੋ ਜੀ, ਕਲਰ ਚੈੱਕ ਕਰ ਲਓ, ਚਾਹੇ ਆਂਟੀ ਚਾੜ ਲੈਣਾ, ਚਾਹੇ ਦਾਦੀਆਂ ਨਾਨੀਆਂ ਵਾਲਾ ਬਜ਼ੁਰਗ ਚਾੜ ਲੈਣਾ, ਸਾਰਿਆਂ ਦੇ ਵੱਡੇ ਫਾਇਦੇ ਆ। 23 ਨਵੰਬਰ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤੱਕ ਸੇਲ ਆ। ਉਦੋਂ ਬਾਅਦ ਚ ਇਹ ਰੇਟ ਨਹੀਂ ਮਿਲਣੇ, ਕਿਉਂਕਿ ਮੈਂ ਤਾਂ ਇਹ ਕਹਿੰਦਾ ਛੇਤੀ ਛੇਤੀ ਆ ਜਾਓ, ਬੁੱਧਵਾਰ ਵੀਰਵਾਰ ਹੀ ਆ ਜਾਓ, ਕਿਉਂਕਿ ਜੋ ਸਟਾਕ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਦੇਖੋ, ਡਾਰਕ ਕਲਰ ਵੀ ਦਵਾਂਗੇ, ਲਾਈਟ ਕਲਰ ਵੀ ਦਵਾਂਗੇ, ਫਾਇਦੇ ਵੱਡੇ ਕਰਨੇ ਆ।
ਬਿਲਕੁਲ ਜੀ, ਡਬਲ ਫਾਇਦੇ ਕਰਾਂਗੇ। ਆਹ ਚੱਕੋ ਕੋਟਰੇ ਦਾ ਸੂਟ ਮੈਚਿੰਗ ਦੇ ਨਾਲ, ਚੈਲੰਜ ਕਰਕੇ ਕਹਿੰਦੇ ਆ, ਇਹ ਬਾਜ਼ਾਰਾਂ 'ਚ 2-2000 ਰੁਪਏ ਦਾ ਸੂਟ ਮਿਲਦਾ, ਅਸੀਂ ਦੇਣਾ 1000 ਰੁਪਏ ਦਾ। 1000 ਰੁਪਏ ਦਾ ਇੱਕ, 2000 ਰੁਪਏ ਦੇ ਦੋ ਕੋਟਰੇ ਦੇ ਮੈਚਿੰਗ ਸੂਟ। ਓਏ ਗੱਲ ਸੁਣ ਲਓ, ਇਹ ਆਮ ਕੋਟਰੇ ਨਹੀਂ ਆ, ਕੋਈ ਬੁਰ ਨਹੀਂ ਆਣੀ, ਫੁੱਲ ਗਾਰੰਟੀ ਦਵਾਂਗੇ ਬੁਰ ਦੀ। ਔਰ ਨਿਗਾਹ ਮਾਰੋ ਵੈਰਾਈਟੀ ਕਿੰਨੀ ਪਈ ਆ, ਕੱਲਾ ਕੱਲਾ ਖਾਨਾ ਤੁੰਨਿਆ ਪਿਆ।
ਹਰ ਇੱਕ ਵੈਰਾਈਟੀ ਦੇ ਨਾਲ ਇੱਕ ਸੂਟ ਲੈ ਲਓ, ਸੈੱਟ ਵਾਈਜ਼ ਲੈ ਲਓ, ਜਿੱਦਾਂ ਮਰਜ਼ੀ ਲੈ ਲਓ। ਖੁੱਲੀ ਡੁੱਲੀ ਪਾਰਕਿੰਗ ਦੇਈ ਜਾਂਦੇ ਆ। ਈ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਕਰਤੀ ਆ। ਚਾਹੇ ਬੱਸ ਸਟੈਂਡ ਤੋਂ Uncle Om ਤੇ ਆਉਣਾ, Uncle Om ਤੋਂ ਬੱਸ ਸਟੈਂਡ ਤੇ ਜਾਣਾ, ਸਰਵਿਸ ਬਿਲਕੁਲ ਫ੍ਰੀ ਕਰਤੀ ਆ।
ਓ ਇੱਕ ਨਾਲ ਇੱਕ ਫ੍ਰੀ, ਇੱਕ ਨਾਲ ਇੱਕ ਫ੍ਰੀ, ਇੱਕ ਨਾਲ ਇੱਕ ਫ੍ਰੀ ਕਰਤਾ ਜੀ, ਇੱਕ ਨਾਲ ਇੱਕ ਫ੍ਰੀ। ਜਿਹੜਾ ਬਾਜ਼ਾਰ 'ਚ 700 ਰੁਪਏ ਦਾ, ਲੈ ਜਾਓ 350 ਦਾ। ਇੱਕ ਪਾ ਦੂਜਾ ਧੋ, ਚੱਕੋ ਜੀ ਚੱਕੋ, ਲੈ ਜਾਓ 700 ਦੇ ਦੋ। ਆਹ ਦੇਖੋ ਰੰਗ, ਪ੍ਰਿੰਟ, ਡਿਜ਼ਾਈਨ, ਜੋ ਫਾਇਦਾ Uncle Om Moga Road Baghapurana ਤੇ ਹੋਣਾ। ਚੈਲੰਜ ਕਰਦੇ ਆ ਭਾਈ, ਚੈਲੰਜ। ਸਾਡੇ ਤੋਂ ਸਸਤਾ ਪੂਰੇ ਪੰਜਾਬ 'ਚ ਇਹ ਸੂਟ ਨਹੀਂ ਦੇ ਸਕਦਾ। ਜੋ ਸਾਡੇ ਰੇਟਾਂ ਤੇ ਕੋਈ ਦੁਕਾਨਦਾਰ ਦੇਵੇ ਤੇ ਭਾਈ ਸਾਨੂੰ ਸੂਟ ਵਾਪਸ ਦੇ ਕੇ ਪੈਸੇ ਲੈ ਜਾਓ, ਜਾਂ ਸਾਨੂੰ ਇਸ ਰੇਟ ਤੇ ਕੱਪੜਾ ਲਿਆ ਕੇ ਦੇ ਦਿਓ। ਇੱਥੇ ਤੱਕ ਦਾ ਚੈਲੰਜ ਕਰਦੇ ਆ।
ਬਿਲਕੁਲ ਭਾਜੀ, ਮੁਕਾਬਲੇ ਦੀ ਗੱਲਾਂ ਤਾਂ ਛੱਡ ਦੋ ਤੁਸੀਂ। ਓਏ ਕਾਵਾਂ ਦਾ ਬਾਜਾਂ ਨਾਲ ਤੇ ਚਮਚਿਆਂ ਦਾ ਉਸਤਾਦਾਂ ਨਾਲ ਕਦੇ ਮੁਕਾਬਲਾ ਨਹੀਂ ਹੋ ਸਕਦਾ। ਆਹ ਚੈੱਕ ਕਰੋ, ਪਿਓਰ ਪਸ਼ਮੀਨਾ ਦਾ ਸੂਟ, ਡਿਜੀਟਲ ਸ਼ਾਲ ਲੱਗਿਆ। ਬਾਜ਼ਾਰਾਂ 'ਚ 1-1000 ਰੁਪਇਆ ਤੁਸੀਂ ਭਰਦੇ ਹੋ, ਲੈ ਜਾਓ 1000 ਦੇ ਦੋ। 500 ਰੁਪਏ ਦਾ ਸੂਟ ਦੇਣਾ, 500 ਰੁਪਏ ਦਾ।
ਵੱਡੇ ਫਾਇਦੇ, ਵੱਡੇ ਫਾਇਦੇ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਰੀਸੇਲਰ, ਦੁਕਾਨਦਾਰ, ਫੈਕਟਰੀਆਂ ਵਾਲੇ, ਮਿੱਲ ਵਾਲੇ ਸਾਰੇ ਹੀ ਆ ਜਾਓ। ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਪ੍ਰਦੇਸ਼, ਜੰਮੂ ਤੱਕ ਤੋਂ ਕਸਟਮਰ ਆ ਕੇ ਫਾਇਦੇ ਲੈ ਰਹੇ ਆ। ਗਰਮ ਸੂਟਾਂ ਦੇ ਉੱਤੇ ਧਮਾਕੇਦਾਰ ਸੇਲ ਨਾ ਕੋਈ।
ਆ ਭਾਜੀ, ਆ ਚੈੱਕ ਕਰੋ, ਆ ਵੈਲਵਟ ਦਾ ਕਮੀਜ਼, ਵੈਲਵਟ ਦਾ ਸ਼ਾਲ। ਓਏ ਬਾਜ਼ਾਰਾਂ 'ਚ 3-3000 ਤੁਸੀਂ ਖਰਚਦੇ ਹੋ, 1000 ਰੁਪਏ ਦਾ ਸੂਟ ਦੇਣਾ, 2000 ਰੁਪਏ ਦੇ ਦੋ ਸੂਟ ਦੇਣੇ ਆ ਜੀ।
ਲਓ, ਜਿਹੜਾ ਬਾਜ਼ਾਰ 'ਚ 2500 ਦਾ ਇੱਕ, ਇੱਥੋਂ ਲੈ ਜਾਓ ਭਾਈ 2000 ਦੇ ਦੋ। ਆ ਮਾਰੋ ਇਹ ਤਾਂ ਕੈਮਰਾ ਕੂਮਰਾ ਜਿਹਾ ਦਿਖਾਓ, ਆ ਦੁਪੱਟਾ ਵੀ ਚੈੱਕ ਕਰਾਓ। ਪਰ 25-2500 ਨਾ ਦੇਵੋ ਭਾਈ, ਲੁੱਟਾਂ ਜਮਾ ਹੀ ਬੰਦ ਕਰਤੀਆਂ। Uncle Om, Moga Road, Baghapurana ਆ ਜਾਓ। ਟੀਚਰਾਂ ਵਾਲੇ ਸੂਟ, ਡੇਲੀ ਵੇਅਰ ਵਾਲੇ ਸੂਟ, ਸਾਰਿਆਂ ਦੇ ਵੱਡੇ ਫਾਇਦੇ। ਜੋ ਰੇਟ ਅਸੀਂ ਦੇਤੇ ਆ ਕਿਸੇ ਤੋਂ ਦੇ ਨਹੀਂ ਹੋਣੇ, ਚੈਲੰਜ ਕਰਦੇ ਆ। ਠੰਡ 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 ਆ ਗਈ ਪੂਰੀ, ਤੁਹਾਡੀ ਠੰਡ ਦਾ ਕਰਤਾ ਪ੍ਰਬੰਧ।
ਬਿਲਕੁਲ ਭਾਜੀ,
ਚੱਕੋ ਰਜਾਈ 2500 ਰੁਪਈਆ ਵਾਲੀ, 2500 ਰੁਪਈਆ ਬਾਜ਼ਾਰ 'ਚ ਇਹ ਗਰਮ ਰਜਾਈ ਦਾ ਲਿਆ ਜਾਂਦਾ। ਬਾਈ ਰੇਟ ਦੱਸ।
2500 ਰੁਪਿਆ ਬਾਜ਼ਾਰਾਂ 'ਚ ਰੇਟ। ਰੇਟ ਸੁਣ ਲਓ ਡਬਲ ਬੈੱਡ ਦੀ ਰਜਾਈ ਦਾ, 2500 ਦੇ ਦੇ ਦੂਗਾ, 2000 ਦਾ ਦੇ ਦੂਗਾ। ਅਸੀਂ ਦੇਣੀ ਆ 1050 ਰੁਪਏ ਦੀ ਰਜਾਈ।
ਮਤਲਬ 2100 ਦੀਆਂ ਦੋ।
ਬਿਲਕੁਲ ਭਾਜੀ, 2100 ਰੁਪਏ ਦੀਆਂ ਦੋ ਡਬਲ ਬੈੱਡ ਦੀਆਂ ਰਜਾਈਆਂ। ਆਹ ਡਿਜ਼ਾਈਨ ਚੈੱਕ ਕਰ ਲਓ, ਸਟਾਕ ਚੈੱਕ ਕਰ ਲਓ, ਓਏ ਕਲਰ ਦੇ ਵੱਲ ਝਾਤ ਮਾਰ ਲਓ, ਝਾਤ ਮਾਰ ਲਓ।
ਦੇਖੋ ਜੀ, ਬਾਜ਼ਾਰ ਜਿਹੜੀ 25-2500 ਦੀ ਇੱਕ ਰਜਾਈ, ਇੱਥੋਂ ਲੈ ਜਾਓ 2100 ਦੀਆਂ ਦੋ। ਚੱਕੋ 1050 ਰੁਪਏ ਦੀ ਰਜਾਈ, ਲੈ ਜਾਓ ਜਿੰਨੇ ਮਰਜ਼ੀ ਰੰਗ, 1050 ਚ ਲੈ ਜਾਓ। ਵੱਡੇ ਫਾਇਦੇ ਕਰਾਂਗੇ 25-2500 ਦੀਆਂ ਰਜਾਈਆਂ।
ਉਹ ਮੋਂਟੀ ਕਾਰਲੋ ਦੇ ਕੰਬਲ ਆ ਗਏ, ਮੋਂਟੀ ਕਾਰਲੋ ਦੇ ਕੰਬਲ ਆ ਗਏ। 3-3000 ਨਹੀਂ ਦੇਣਾ, 3500-3500 ਨਹੀਂ ਦੇਣਾ, 1500 ਦਾ, 1500 ਦਾ ਡਬਲ ਬੈੱਡ ਦਾ ਕੰਬਲ ਦੇਣਾ ਮੌਂਟੀ ਕਾਰਲੋ ਦਾ। ਓਏ 3-3000 ਚ ਲੁੱਟਾਂ ਨਾ ਕਰਾਓ ਤੁਸੀਂ, ਆ ਜਾਓ, ਆ ਚੈੱਕ ਕਰੋ ਡਿਜੀਟਲ ਪ੍ਰਿੰਟ। ਓਏ 3D ਚਾਦਰਾਂ ਆ ਗਈਆਂ, 3D ਚਾਦਰਾਂ ਆ ਗਈਆਂ।
ਬਾਈ ਜੀ, ਜਿਹੜੇ ਕਰੋੜ ਕਰੋੜ ਰੁਪਏ ਦਾ ਘਰ ਬਣਾ ਕੇ ਬੈਠੇ ਆ, ਓਏ ਉਹਨਾਂ ਦੇ ਲਗਜ਼ਰੀ ਘਰਾਂ ਲਈ ਲਗਜ਼ਰੀ ਬੈੱਡ ਸ਼ੀਟ, ਇਹ ਕੋਈ 2500 ਨਹੀਂ ਦਿੰਦਾ, ਕੋਈ 2200 ਨਹੀਂ ਦਿੰਦਾ। ਬਾਈ ਜੀ, ਰੇਟ ਦੱਸੋ ਨਾ ਕੀ ਆ?
ਉਹ ਰੇਟ ਦੱਸ ਦੋ ਰਕੇਸ਼ ਭਾਜੀ। 650 ਰੁਪਏ ਦੀ ਆਨਲਾਈਨ ਭਾਜੀ 15-1500 ਦੀ ਮਿਲਦੀ ਆ, ਬਿਲਕੁਲ ਮਿਲਦੀ ਆ।
2-2000 ਰੁਪਇਆ ਬਾਈ।
ਉਹ ਲੁੱਟਾਂ ਨਾ ਕਰਾਓ ਆਨਲਾਈਨ ਜਾ ਕੇ, ਲੈ ਜਾਓ 650 ਰੁਪਏ ਦੀ, 650 ਰੁਪਏ ਦੀ 3D bed sheet ਦਵਾਂਗੇ, ਚੈਲੰਜ ਦੇ ਨਾਲ ਦਵਾਂਗੇ। ਰੰਗ ਦੇਖੋ ਕਿੰਨੇ ਪਿਆਰੇ ਪਿਆਰੇ। ਓਏ ਲਗਜ਼ਰੀ ਘਰਾਂ ਨੂੰ ਲਗਜ਼ਰੀ ਲਗਜ਼ਰੀ ਲੁੱਕ ਦੇਣ ਵਾਲੀਆਂ ਬੈੱਡ ਸ਼ੀਟਾਂ ਚੈਲੰਜ ਵਾਲੇ ਰੇਟ ਦੇਣੇ ਆ, ਚੈਲੰਜ ਵਾਲੇ। ਆਹ ਚੈੱਕ ਕਰੋ ਸਿੰਗਲ ਬੈੱਡ ਦੇ ਕੁਇਲਟ ਸ਼ਾਨਦਾਰ, ਚੈਲੰਜ ਵਾਲੇ ਰੇਟ ਭਾਜੀ।
ਬਾਈ, ਇਹ 25-2500 ਰੁਪਇਆ ਬਾਜ਼ਾਰ ਦਾ, ਤੁਸੀਂ 800 ਰੁਪਏ ਦੇ ਦੇਣਾ।
ਬਿਲਕੁਲ ਭਾਜੀ 800 ਰੁਪਏ ਚ ਦੇ ਦੇਣਾ, 800 ਰੁਪਏ ਦੇ ਵਿੱਚ। ਓਏ ਭਲੇ ਮਾਨਸੋ ਲੋਕੋ, ਓਏ ਲੁੱਟਾਂ ਨਾ ਕਹੋ ਬ੍ਰਾਂਡ ਦਾ ਨਾਮ ਲੈ ਕੇ।
ਦੇਖੋ,
ਉਹ ਜਿਹੜੇ ਵੱਡੇ ਸ਼ਾਹੂਕਾਰ ਤੁਹਾਡੀਆਂ ਲੁੱਟਾਂ ਕਰੀ ਜਾਂਦੇ ਨਾ, ਬਚ ਜੋ, ਬਚ ਜੋ, ਚੰਗੇ ਰਹੋਗੇ।
ਤੁਹਾਡੇ ਘਰ 'ਚ ਛੋਟੇ ਬੱਚੇ ਆ, ਮੁੰਡਿਆਂ ਲਈ ਬਲੂ ਕਲਰ, ਛੋਟੀਆਂ ਕੁੜੀਆਂ ਲਈ ਪਿੰਕ ਕਲਰ, ਕਲਰ ਕਲੈਕਸ਼ਨ ਵੀ ਨਵੀਂ ਲੈ ਕੇ ਆਏ। ਹੁਣ ਤੁਹਾਨੂੰ ਦੇਣੇ ਆ ਡਬਲ ਬੈੱਡ ਦੇ ਕੰਬਲ। ਮੈਂ ਕਿਹਾ ਰਜਾਈਆਂ ਨਾਲੋਂ ਵੀ ਨਿੱਘੇ ਕੰਬਲ।
ਭਾਜੀ ਬ੍ਰਾਂਡ ਚੈੱਕ ਕਰਾਓ, ਓਏ ਦੇਸੀ ਜਿਹਾ ਬ੍ਰਾਂਡ ਨਹੀਂ ਆ, ਮੌਂਟੀ ਕਾਰਲੋ ਦਾ ਓਰੀਜਨਲ ਬ੍ਰਾਂਡ ਆ। ਮੈਂ ਕਹਿੰਦਾ ਸਕੈਨ ਕਰ ਲਓ, ਚੈੱਕ ਕਰਾ ਲਓ, ਮੌਂਟੀ ਕਾਰਲੋ ਦਾ ਬ੍ਰਾਂਡ ਆ।
3000 ਕਿ 3500 ਰੇਟ ਦੱਸ।
1500 ਰੁਪਏ ਦਾ ਇੱਕ, 3000 ਦੀਆਂ ਦੋ ਲੈ ਜਾਓ, ਦੋ ਲੈ ਜਾਓ ਡਬਲ ਬੈੱਡ ਦੇ ਕੰਬਲ।
ਇਹ ਕਰੋ ਤੁਸੀਂ ਜਿੱਦਾਂ ਦਾ ਕਲਰ ਚਾਹੀਦਾ ਲੈ ਜਾਓ। ਜਿਹੜੇ ਰਾਇਲ ਘਰ ਆ ਲਗਜ਼ਰੀ, ਉਹਨਾਂ ਲਈ 1050 ਰੁਪਏ ਦੀ ਰਜਾਈ ਆ ਜੀ, 1050 ਰੁਪਏ ਦੀ ਰਜਾਈ ਨਾ ਕੋਈ ਦੇ ਸਕਦਾ, ਨਾ ਕਿਸੇ ਤੋਂ ਦੇ ਹੋਣਾ। 5 ਦਿਨ ਆ ਤੁਹਾਡੇ ਕੋਲ। ਹੁਣ ਲੁੱਟ।
ਆਹ ਚੱਕੋ ਭਾਜੀ, ਮੈਂ ਕਹਿੰਦਾ ਜਿਹੜਾ ਆ ਕਿ ਸਿਸਮਾ ਕਿਹੜਾ ਫਾਰਮ ਆ ਦੱਸਿਓ ਮਾੜਾ ਜਿਹਾ, ਮੈਨੂੰ ਤਾਂ ਆਉਂਦੀ ਨਹੀਂ ਅੰਗਰੇਜ਼ੀ ਜੀ।
ਇਹ ਬਾਈ ਦੀਵਾਲੀ ਤੇ ਮੈਨੂੰ ਕਿਸੇ ਸੱਜਣ ਨੇ ਗਿਫਟ ਦਿੱਤਾ ਸੀ, 10,000 ਰੁਪਏ ਦਾ ਕੰਬਲ ਹੈ, ਮੈਨੂੰ ਪਤਾ ਰੇਟ ਇਹਦਾ।
ਓਏ ਭਾਜੀ 10,000 ਰੁਪਏ ਦਾ ਤੂੰ ਤਾਂ ਲੁੱਟ ਕਰਾ ਕੇ ਆ ਗਿਆ। ਇਹ ਲਗਜ਼ਰੀ ਕੰਬਲ ਆ, ਰਾਇਲ ਕਲਾਸ। ਤੂੰ ਕੱਪੜਾ ਦੇਖ, ਆ ਗੁੱਲੂ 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 ਵਾਲਾ ਕੱਪੜਾ, ਇਹ ਘੈਂਟ ਕੱਪੜਾ। ਤੇ ਭਾਜੀ ਨਾਲ ਸਿਰਹਾਣੇ, ਬੈੱਡ ਸ਼ੀਟ, ਚਾਦਰ ਤੇ ਨਾਲ ਕੰਬਲ।
ਆ ਗਏ ਸਰਾਣੇ।
ਉਹ ਤੂੰ ਕਹਿੰਦਾ ਕਿੰਨੇ ਦਾ? 10,000 ਦਾ?
10,000 ਦਾ ਹੀ ਆ, 5000 ਰੁਪਏ ਦਾ ਇਹ।
10,000 ਦੇ ਦੋ ਲੈ ਜਾ। 5000 ਰੁਪਏ ਦਾ ਇੱਕ ਆ, 5000 ਰੁਪਏ ਦਾ। ਦੇਖ ਚੀਜ਼ਾਂ, ਮੂੰਹੋਂ ਬੁਲਬੁਲ ਦੇ ਬੱਚੇ ਬੋਲਦੇ ਕਿ ਨਹੀਂ ਬੋਲਦੇ?
ਆਹ ਦੇਖੋ ਜੀ ਪੂਰਾ ਸੈੱਟ ਤੁਸੀਂ ਲੈ ਜਾਓ, ਡਬਲ ਬੈੱਡ ਦੀ ਬੈੱਡ ਸ਼ੀਟ, ਨਾਲ ਸਰਾਣੇ ਕਵਰ ਤੇ ਨਾਲ ਡਬਲ ਬੈੱਡ ਦਾ ਕੰਬਲ। ਓਏ ਹੋਏ ਹੋਏ।
ਭਾਜੀ 3-3000 ਵਾਲਾ ਏਸੀ ਕੁਇਲਟ ਨਾਲ ਬੈੱਡ ਸ਼ੀਟ 1850 ਚ ਲੈ ਜਾਓ।
ਸੋ ਬਾਈ ਜੀ ਛੇਤੀ ਛੇਤੀ ਆ ਜਾਓ। 5 ਦਿਨ, 5 ਦਿਨ, 5 ਦਿਨ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਆਹ ਦੇਖੋ, ਇਹ ਬਾਪੂ ਜੀ ਕਹਿੰਦੇ ਚੱਕ ਨਾ ਘੜੇ ਤੋਂ ਕੱਲਾ ਫਾਇਦੇ ਕਰਨੇ ਫਾਇਦੇ। Uncle Om, Moga Road, Baghapurana. ਭਾਈ ਲੈ ਜਾਓ, ਲੈ ਜਾਓ, ਲੈ ਜਾਓ, ਗੱਡੀਆਂ ਭਰ ਭਰ ਕੇ ਲੈ ਜਾਓ।
ਈ ਰਕਸ਼ੇ ਦੀ ਸਰਵਿਸ ਫ੍ਰੀ ਆ ਭਾਜੀ, ਈ ਰਕਸ਼ੇ ਦੀ ਸਰਵਿਸ ਫ੍ਰੀ ਆ, ਖੁੱਲੀ ਡੁੱਲੀ ਪਾਰਕਿੰਗ ਆ। ਮੈਂ ਕਹਿੰਦਾ ਇੱਥੇ ਕਚੋਰੀਆਂ ਕਚੂਰੀਆਂ ਦਾ ਪੂਰਾ ਪ੍ਰਬੰਧ ਹੈ।
ਅੱਛਾ, ਰਿਕਸ਼ਾ ਫ੍ਰੀ?
ਬਿਲਕੁਲ ਫ੍ਰੀ ਭਾਜੀ।
ਹੋ ਜਾ ਸਾਈਡ ਤੇ, ਹੋ ਜਾ ਸਾਈਡ ਤੇ।
ਹੋ ਗਿਆ ਸਾਈਡ ਤੇ।
ਭੈਣੋ, ਇੱਕ ਹੋਰ ਗੱਲ ਸੁਣ ਲਓ, ਤੁਸੀਂ ਬਾਘਾ ਪੁਰਾਣਾ ਬੱਸ ਸਟੈਂਡ ਤੇ ਆ ਜਾਓ, ਬੱਸ ਸਟੈਂਡ ਤੋਂ ਸਟੋਰ ਤੱਕ ਆਉਣ ਦੀ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਤੁਸੀਂ ਜਾਣਾ, ਜਾਣ ਦੀ ਸਰਵਿਸ ਬਿਲਕੁਲ ਫ੍ਰੀ, ਕੱਪੜਾ ਵੀ ਸਸਤਾ, ਰਿਕਸ਼ੇ ਦੀ ਸਰਵਿਸ ਵੀ ਫ੍ਰੀ, ਚਾਹ ਪਾਣੀ ਦਾ ਪੂਰਾ ਪ੍ਰਬੰਧ, ਕਚੌਰੀਆਂ ਵੀ ਖਿਲਾਵਾਂਗੇ, ਨਾਨ ਵੀ ਖਿਲਾਵਾਂਗੇ, ਮਜ਼ਾ ਪੂਰਾ ਆਊ। ਇੱਕੋ ਹੀ ਛੱਤ ਦਾ ਸਾਰੀ ਵੈਰਾਈਟੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਯਾਦ ਰੱਖਿਓ 23 ਨਵੰਬਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਸਰਦਾਰ ਸਾਹਿਬ ਇੱਥੇ ਹੋਣਗੇ, ਫਾਇਦੇ ਕਰਾਂਗੇ।